ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ D four news. ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਕਿ ਭੂ ਮਾਫੀਆ ਕਿੱਡਾ ਤਾਕਤਵਰ ਹੈ। ਸਰਕਾਰ ਕੋਈ ਹੋਵੇ, ਕੋਈ ਫਰਕ ਇਹਨਾਂ ਨੂੰ ਨਹੀਂ ਪੈਂਦਾ। ਇਹਦਾ ਅੰਦਾਜ਼ਾ ਤੁਸੀਂ ਇਹ ਤੋਂ ਹੀ ਲਾ ਸਕਦੇ ਹੋ ਕਿ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਕਿਸ ਤਰ੍ਹਾਂ ਰਿਕਾਰਡ ਜਿਹੜਾ ਉਹ ਗਾਇਬ ਹੋ ਜਾਂਦਾ ਹੈ। ਹੁਣ ਲੁਧਿਆਣੇ GLADA, ਜਿਹਨੂੰ ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ ਵੀ ਕਿਹਾ ਜਾਂਦਾ ਹੈ, ਉਹਦੇ ਦਫ਼ਤਰ ਚੋਂ ਅਠਾਸੀ ਫਾਈਲਾਂ ਗਵਾਚ ਗਈਆਂ ਤੇ ਦੱਸਿਆ ਜਾ ਰਿਹਾ ਹੈ ਇਹ ਫਾਈਲਾਂ ਦੇ ਨਾਲ ਜਿਹੜੀ ਕੀ ਜ਼ਮੀਨਾਂ ਹੈ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ, ਜਿੱਦਾਂ ਪੂਰਾ ਰਿਕਾਰਡ ਸੀ, ਉਹਨਾਂ ਜ਼ਮੀਨਾਂ ਦੀ ਕੀਮਤ ਕਰੀਬ ਪੰਜ ਸੌ ਕਰੋੜ ਰੁਪਏ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਮਾਮਲੇ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਪੁਲਿਸ ਇੱਕ ਕਿਸੇ ਐਸੇ ਬੰਦੇ ਨੂੰ ਫੜਦੀ ਹੈ ਜਿਹਨੂੰ ਜਾਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਕੋਈ ਜ਼ਮੀਨ ਵੇਚ ਦਿੱਤੀ ਜਾਂਦੀ ਹੈ। ਪੰਜ ਕਰੋੜ ਸਾਢੇ ਪੰਜ ਕਰੋੜ ਰੁਪਏ ਦੀ ਉਹਦੇ ਨਾਲ ਠੱਗੀ ਵੱਜ ਜਾਂਦੀ ਹੈ। ਇਹਦਾ ਖੁਲਾਸਾ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਜਿਹੜੇ ਨੇ ਕੁਲਦੀਪ ਸਿੰਘ ਚਾਹਲ, ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਕੀਤਾ। ਇਸ ਤੋਂ ਬਾਅਦ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਹੜਕੰਪ ਮਚ ਗਿਆ, ਖਾਸ ਕਰਕੇ ਜਿਹੜੇ ਦਫ਼ਤਰ ਲੋਕਲ ਬਾਡੀ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਇੰਪਰੂਵਮੈਂਟ ਟਰਸਟ ਹੋਵੇ ਤੇ ਭਾਵੇਂ ਹੋਵੇ ਕਾਰਪੋਰੇਸ਼ਨ। ਇਹ ਪਹਿਲਾ ਮਾਮਲਾ ਨਹੀਂ ਹੈ ਕਿ ਦਫ਼ਤਰਾਂ ਦੇ ਵਿੱਚੋਂ ਫਾਈਲਾਂ ਗਵਾਚਣ ਦਾ ਮਾਮਲਾ ਸਾਹਮਣੇ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਐਸੇ ਸਾਹਮਣੇ ਆਏ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਫਾਈਲਾਂ ਨੂੰ ਦੀਮਕ ਲੱਗ ਗਈ, ਫਾਈਲਾਂ ਨੂੰ ਸਿਉਂਕ ਆ ਗਈ, ਪਰ ਸਿਉਂਕ ਤੇ ਜੋਂਕਾਂ ਕੌਣ ਨੇ? ਉੱਥੇ ਬੈਠੇ ਅਫਸਰ ਤੇ ਕਰਮਚਾਰੀ। ਇਸ ਤੋਂ ਪਹਿਲਾਂ ਤੁਹਾਨੂੰ ਸਾਰੇ ਤੱਥਾਂ ਦੀ ਜਾਣਕਾਰੀ ਦਈਏ ਵੀ ਇਹ ਘੁਟਾਲਾ ਕਿਵੇਂ ਹੋਇਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਵੀ ਕਰੀਬ ਕਰੀਬ ਦੋ ਤਿੰਨ ਸੌ ਫਾਈਲਾਂ ਜਿਹੜੀਆਂ ਉਹ ਗਵਾਚ ਗਈਆਂ ਤੇ ਜਿਹਦੇ ਕਰਕੇ ਹੁਣ ਆਪਾ ਧਾਪੀ ਅਫਸਰਾਂ ਦੇ ਵਿੱਚ ਪੈ ਗਈ ਏ। ਜਦੋਂ ਇੱਥੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਨ ਹਰਪ੍ਰੀਤ ਸਿੰਘ ਸੂਦਨ ਤੇ ਉਹੀ ਚੇਅਰਮੈਨ ਵੀ ਸਨ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਇੱਕ ਆਦੇਸ਼ ਜਾਰੀ ਕੀਤੇ ਸਨ ਵੀ ਸਾਰਾ ਦਾ ਸਾਰਾ ਰਿਕਾਰਡ ਜਿਹੜਾ ਉਸ ਦਾ ਹੀ ਸਕੈਨਿੰਗ ਕੀਤੀ ਜਾਵੇ। ਸਕੈਨਿੰਗ ਤੋਂ ਬਾਅਦ ਜਦੋਂ ਕਰਨੀ ਸ਼ੁਰੂ ਕੀਤੀ ਤੇ ਬਹੁਤ ਸਾਰੀਆਂ ਪਰਤਾਂ ਜਿਹੜੀਆਂ ਉਹ ਖੁੱਲ੍ਹਣ ਲੱਗੀਆਂ, ਤੇ ਜਦੋਂ ਅਸੀਂ ਸੰਬੰਧਿਤ ਅਧਿਕਾਰੀਆਂ ਨੂੰ ਪੁੱਛਦੇ ਹਾਂ ਤੇ ਉਹ ਘੁਟਵਾਂ ਜਿਹਾ ਜਵਾਬ ਦਿੰਦੇ ਨੇ। ਪਹਿਲਾਂ ਵੀ ਅਸੀਂ ਕਈ ਖੁਲਾਸੇ ਕਰ ਚੁੱਕੇ ਹਾਂ, ਪਰ ਇਸ ਤੋਂ ਪਹਿਲਾਂ ਹੋਰ ਅਸੀਂ ਕੋਈ ਗੱਲ ਕਰੀਏ, ਪਹਿਲੇ ਤੁਹਾਨੂੰ ਦੱਸਦੇ ਹਾਂ ਕਿ ਲੁਧਿਆਣਾ ਦੇ ਵਿੱਚ ਮਾਮਲਾ ਕੀ ਸੀ, ਕਿਸ ਤਰ੍ਹਾਂ ਸਾਢੇ ਪੰਜ ਕਰੋੜ ਰੁਪਏ ਦੀ ਜ਼ਮੀਨ ਨੂੰ ਵੇਚ ਦਿੱਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਇਹ ਰੈਕੇਟ ਜਿਹੜਾ ਪੂਰਾ ਚੱਲ ਰਿਹਾ ਸੀ, ਉਹਦੇ 'ਚ ਕੌਣ-ਕੌਣ ਦਫ਼ਤਰ ਦੇ ਲੋਕ ਸ਼ਾਮਲ ਸਨ। ਸਾਡੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਚਾਹੇ GLADA ਹੋਏ, ਚਾਹੇ ਮੋਹਾਲੀ ਗਮਾਡਾ ਹੋਵੇ, ਦੇਖੋ ਗਮਾਡਾ ਦੇ ਵਿੱਚ ਵੀ ਨੱਕੋ ਨੱਕ ਭ੍ਰਸ਼ਟਾਚਾਰ ਭਰਿਆ ਪਿਆ। ਕਿਸ ਤਰ੍ਹਾਂ ਦੇਖੋ ਪੀ ਐਸ I C ਦਾ ਘੁਟਾਲਾ ਹੁੰਦਾ ਹੈ, ਉਹ ਇੱਕ ਚਿੱਠੀ ਜਿਹਦੀ ਕਦੀ ਐਗਜ਼ਿਸਟ ਹੀ ਨਹੀਂ ਕਰਦੀ, ਕਦੇ ਮੁੱਖ ਮੰਤਰੀ ਕੈਪਟਨ ਦੇ ਆਦੇਸ਼ਾਂ ਤੇ ਅਸੀਂ ਉਹ ਚਿੱਠੀ ਜਿਹੜੀ ਆ ਜਾਂਚ ਕੀਤੀ ਤੇ ਕਹਿੰਦੇ ਵੀ ਵਿਜੀਲੈਂਸ ਇਨਕੁਆਇਰੀ ਦੀ ਲੋੜ ਹੀ ਨਹੀਂ। ਚਲੋ ਉੱਤੇ
ਅਮਰੂਦ ਅਮਰੂਦ ਬਾਗ ਘਟਾਲਾ।
ਚਲੋ ਅਰਕੇ ਜੀ, ਇਹ ਜਿਹੜਾ ਲੁਧਿਆਣੇ ਦੇ ਵਿੱਚ ਘੁਟਾਲਾ ਹੋਇਆ, ਇਹ ਦੇਖੋ ਕਿਸ ਤਰ੍ਹਾਂ ਫਰਜ਼ੀ ਅਲਾਟਮੈਂਟ ਲੈਟਰ ਤਿਆਰ ਕਰਦੇ ਸਨ, ਫਰਜ਼ੀ ਕੰਪਿਊਟਰ ਤੇ ਆਪੇ ਕਹਿੰਦੇ ਵੀ ਨਾਂ ਵੀ ਬਦਲ ਲੈਣੇ, ਮਤਲਬ ਤੁਹਾਡੇ ਨਾਂ ਤੇ ਪਲਾਟ ਹੈ, ਤੁਹਾਡੇ ਕੋਲ ਪੈਸੇ ਨਹੀਂ ਜਮ੍ਹਾਂ ਹੋਏ ਤੇ ਕਹਿੰਦੇ ਵੀ ਕੋਈ ਗੱਲ ਨਹੀਂ।
ਭੰਡਾਰੀ ਸਾਹਿਬ, ਆਪਾਂ ਬੜੀ ਵਾਰੀ ਦੱਸਿਆ ਵੀ ਭੂ ਮਾਫੀਆ, ਕੁਛ ਅਫਸਰ ਭ੍ਰਸ਼ਟ ਤੇ ਕੁਛ ਭ੍ਰਸ਼ਟ ਰਾਜਨੇਤਾ, ਇਹਨਾਂ ਦਾ ਨੈਕਸਸ ਚੱਲਣ ਡਿਆ।
ਜੀ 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 ਜੀ
ਆਪਾਂ ਇੱਥੇ ਵੀ ਨੰਗਾ ਕੀਤਾ ਸੀ, I F S ਦੀ ਜ਼ਮੀਨ ਜਿਹੜੀ ਆ ਰਚਿਤਾ ਭੰਡਾਰੀ ਦੀ, ਉਹਦੀ ਗਲਤ ਰਜਿਸਟਰੀ ਹੋ ਗਈ।
ਹਾਂ ਜੀ ਜੀ
ਅੱਜ ਤੱਕ ਇਹਨਾਂ ਨੂੰ ਵੇਖੋ ਕੈਮਰੇ ਦੇ ਅੱਗੇ ਫੋਟੋ ਲੱਥਦੀ ਆ, ਅਜੇ ਤੱਕ ਇਹਨਾਂ ਨੂੰ ਜਨਾਨੀ ਨਹੀਂ ਉਹ ਲੱਭੀ ਵੀ ਕਿਹਨੇ ਰਜਿਸਟਰੀ ਕੀਤੀ ਆ ਰਚਿਤਾ ਭੰਡਾਰੀ ਭਰ ਕੇ।
ਜੀ
ਫਿਰ ਫੋਟੋ ਫਿਰ ਫੋਟੋ ਤੁਸੀਂ ਕਾਹਦੀ ਲਾਉਂਦੇ ਜੇ?
ਕਿਹਨੇ ਕਰਵਾਈ ਘੁੰਡ, ਕਹਿੰਦੇ ਘੁੰਡ ਕਢਾ ਕੇ।
ਇਹਦਾ ਮੈਂ ਤੁਹਾਨੂੰ ਦੇਖਦੇ ਨਹੀਂ, ਫੀਸ ਤੇ ਫੀਸ ਹੀ ਪੈਂਦੇ ਜਾਂ ਨਾਲ ਵੀ ਫੀਸ ਦਾ ਨੋਟ ਲੱਗਾ ਕਿ ਨਹੀਂ ਲੱਗਾ, ਬਸ ਜਿਹੋ ਜਿਹੀ ਫੋਟੋ ਆਈ ਆਈ ਪਛਾਣੀ ਜਾਵੇ ਕਿ ਨਾ ਪਛਾਣੀ ਜਾਵੇ।
ਬਿਲਕੁਲ ਜੀ ਜੀ
ਕਿੱਡੀ ਹੈਰਾਨੀ ਦੀ ਗੱਲ ਆ, ਇੱਕ ਬੰਦਾ ਫੋਟੋ ਕਰਕੇ ਤੁਹਾਨੂੰ ਰਜਿਸਟਰੀ ਕਰਕੇ ਦੇ ਕੇ ਗਿਆ, ਉਹਦੇ ਅਕਾਊਂਟ 'ਚ ਪੈਸੇ ਵੀ ਤੇ ਗਏ ਹੋਣਗੇ ਨਾ, ਉਹ ਪੈਸਾ ਕਿੱਥੇ, ਕਿਉਂ ਨਹੀਂ ਤੁਹਾਨੂੰ ਜਨਾਨੀ ਲੱਭ ਰਹੀ?
ਬੜਾ ਸਭ ਕੁਝ ਹੀ ਹੈ ਜੀ।
ਇੱਦਾਂ ਹੀ ਹੁਣ ਇਹ ਕੀ ਕਰਦੇ ਆ, ਜਿੱਦਾਂ ਇੱਥੇ ਅਸੀਂ ਉਨਾਸੀ ਨੰਬਰ ਦੀ ਕੀਤੀ ਸੀ ਇੰਪਰੂਵਮੈਂਟ ਟੈਸਟ ਦੀ, ਉਹਦੀ ਅਲੋਟਮੈਂਟ ਜਿਹੜੀ ਹੋਈ ਆ, ਉਹ ਬੰਦੇ ਦੀ ਇੰਪਰੂਵਮੈਂਟ ਟੈਸਟ ਨੇ ਕਿਹਾ ਵੀ ਕੈਂਸਲ ਕਰਕੇ ਕਬਜ਼ਾ ਲੈ ਲਿਆ ਆ, ਤੇ ਇੱਕ ਜੇਈ ਸਾਹਿਬ ਨੇ ਕਿੱਦਾਂ ਰਿਕਾਰਡ ਹੀ ਚੇਂਜ ਕਰਤਾ।
ਜੀ ਜੀ ਹਾਂ
ਅਜੇ ਉਹਦੇ ਉਤਲਾ ਅਧਿਕਾਰੀ ਕਹਿਣ ਡਿਆ ਵੀ ਇਹਨੇ ਰਿਕਾਰਡ ਚੇਂਜ ਕੀਤਾ ਜੇ, ਜਿਹੜੀ ਮੈਨੂੰ ਇਹਨੇ ਰਿਪੋਰਟ ਪੇਸ਼ ਕੀਤੀ ਜੇ ਉਹ ਨਹੀਂ ਜੇ ਹੈਗੀ, ਉਨਾਸੀ ਨੰਬਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਤੇ ਜੀ ਨਹੀਂ ਨਹੀਂ ਰਕੇਸ਼ ਜੀ, ਉਨਾਸੀ ਨੰਬਰ ਵਾਲਾ ਕਹਿੰਦੇ ਵੀ ਪਾਵਰਫੁਲ ਬਹੁਤ ਆ।
ਇੱਦਾਂ ਹੀ ਕਰੋੜਾਂ ਦੇ ਘਟਾਲੇ ਹੁੰਦੇ ਆ।
ਤੁਸੀਂ ਦੇਖੋ ਜਦੋਂ ਉਹਨੂੰ ਅਲਾਟ ਆਇਆ ਸੀ ਨਾ ਰਕੇਸ਼ ਜੀ ਪਲਾਟ, ਇਹਨੇ ਪੰਜਾਹ ਸੱਠ ਫੁੱਟ ਥੱਲੇ ਖੋਦਤੀ ਜ਼ਮੀਨ, ਤੇ ਐਸੀ ਹੁੰਦੇ ਸੀ ਉਦੋਂ ਭਾਰਤ ਭੂਸ਼ਣ, ਉਹਨਾਂ ਨੇ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ, ਇਹਦੇ ਖਿਲਾਫ ਕਾਰਵਾਈ ਕਰਨ ਦੇ ਵਾਸਤੇ ਲਿਖਿਆ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਇਹ ਦੇਖੋ ਇਹਨਾਂ ਅਫਸਰਾਂ ਦੇ ਛੱਡੋ ਰਕੇਸ਼ ਜੀ, ਉਹ ਜਿਹੜੇ ਬੰਦੇ ਇੱਥੇ ਉਹ ਜਿਹੜੇ ਭਰਤੀ ਨਹੀਂ ਹੁੰਦੇ ਜੀ ਠੇਕੇ ਤੇ ਦਰਜਾ ਚਾਰ ਕਰਮਚਾਰੀ, ਉਹੀ ਇੰਨੇ ਤਾਕਤਵਰ ਹੈ ਵੀ ਇੱਕ ਉਹ ਜਿਹੜਾ ਅਮਿਤ ਕੁਮਾਰ ਅਸੀਂ ਗੱਲ ਕੀਤੀ ਸੀ ਜਿਹਦੀ, ਵੀ ਉਹਨੂੰ ਤੁਸੀਂ ਦੇਖੋ ਬਰਖਾਸਤ ਕੀਤਾ ਜਾ ਚੁੱਕਿਆ, ਕਿਉਂਕਿ ਉਹ ਹੇਰਾਫੇਰੀ ਕਰਦਾ ਸੀ ਤੇ ਸਾਰੇ ਦਫ਼ਤਰ ਦੀਆਂ ਜਿਹੜੀਆਂ ਗੱਲਾਂ ਲੀਕ ਕਰਦਾ ਸੀ ਠੇਕੇਦਾਰਾਂ ਨੂੰ, ਉਹ ਅਜੇ ਵੀ ਉੱਥੇ ਕੰਮ ਕਰੀ ਜਾਂਦਾ।
ਜੀ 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 ਹਾਂ ਭੰਡਾਰੀ ਸਾਹਿਬ, ਇੱਕ ਉਹ ਇੰਸੀਡੈਂਸ ਜੇ ਇੱਥੇ ਵੀ ਜਿਹਨੇ ਹੇਰਾਫੇਰੀ ਕੀਤੀ ਉਹਦਾ ਨਾਮ ਹੀ ਅਮਿਤ ਜੇ।
ਉਹ ਠੀਕ ਹੈ,
ਇਹ ਅਮਿਤ ਇਹਨਾਂ ਸਾਰੇ ਇਸੇ ਕੰਮ ਨੂੰ ਲਾਏ ਆ।
ਹਾਂ
ਵੇਖੋ, ਬਰਖਾਸਤ ਕੰਪਿਊਟਰ ਆਪਰੇਟਰ ਅਜੇ ਕੰਮ ਕਰ ਰਿਹਾ, ਇੱਕ ਉੱਚ ਅਧਿਕਾਰੀ ਉਹਦੀ ਸਿਫਾਰਿਸ਼ ਕਰਨ ਆਇਆ ਵੀ ਇਹਨੂੰ ਕੁਛ ਨਾ ਕਰੋ, ਇਹਨੂੰ ਕੁਛ ਨਾ ਕਰੋ।
ਦਰਜਾ ਚਾਰ ਕਰਮਚਾਰੀ, ਉਹ ਦਰਜਾ ਚਾਰ ਦੇ ਆਹੋ
ਕਿਉਂ? ਉਹਨਾਂ ਕੋਲ ਰਾਜ ਆ। ਕੀ ਪਤਾ ਇਹਨਾਂ ਵੀ ਇੱਥੇ ਕਿੰਨੇ ਕੁ ਐਸ ਸੀ ਓ ਜਾਂ ਪਲਾਟ ਉਹਦੇ ਕੋਲ ਚੇਂਜ ਕਰਾਏ ਆ ਜਾਂ ਟੈਂਡਰ ਚੇਂਜ ਕਰਾਏ ਆ।
ਹਾਂ ਬਿਲਕੁਲ ਠੀਕ ਹੈ
ਹੁਣ ਲੁਧਿਆਣੇ 'ਚ ਕੀ ਆ, ਪੁਲਿਸ ਨੇ ਜਿਹੜਾ ਇੱਕ ਭੂ ਮਾਫੀਆ ਦਾ ਨੈਕਸਸ ਜਿਹੜਾ ਵਾ ਇੱਕ ਤੋੜਿਆ।
ਜੀ।
ਇਹ ਕੀ ਕਰਦੇ ਵੀ ਜਾਲੀ ਅਲਾਟਮੈਂਟ ਲੈਟਰਾਂ ਬਣਾ ਲੈਂਦੇ ਸੀ, ਜਾਲੀ ਫਾਈਲਾਂ ਬਣਾ ਲੈਂਦੇ ਸੀ ਤੇ ਵਹਿੰਦੇ ਰਹਿੰਦੇ ਸੀ ਵੀ ਕਿਹੜਾ ਐਸਸੀਓ ਵਿਹਲਾ ਕਿੱਦਾਂ।
ਜੀ
ਇੱਦਾਂ ਦਾ ਇੱਕ ਇਹਨਾਂ ਨੇ ਐਸਸੀਓ ਦੀ ਜਾਲੀ ਅਲਾਟਮੈਂਟ ਲੈਟਰ, ਜਾਲੀ ਕਾਗਜ਼ਾਤ, ਦਸਤਾਵੇਜ਼ ਸਾਰੇ ਬਣਾ ਕੇ ਤੇ ਸਾਢੇ ਪੰਜ ਕਰੋੜ ਰੁਪਈਏ 'ਚ ਇੱਕ ਬੰਦੇ ਨੂੰ ਵੇਚਤਾ।
ਜੀ ਵੇਚਤਾ ਚਲੋ
ਹੁਣ ਪੁਲਿਸ ਦੇ ਕੋਲ ਜਦੋਂ ਕੰਮ ਪਹੁੰਚਦਾ ਤੇ ਪੁਲਿਸ ਨੇ ਇਹਨਾਂ ਨੂੰ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਦੋ ਜਿਹੜੇ ਆ GLADA ਦੇ ਅਧਿਕਾਰੀ ਸਮੇਤ ਤੇਰਾਂ ਬੰਦਿਆਂ ਦੇ ਕੇਸ ਰਜਿਸਟਰਡ ਹੋਇਆ।
ਜੀ
ਇਹ ਏਡੀਸੀਪੀ ਕ੍ਰਾਈਮ ਉੱਥੇ ਅਮਨਦੀਪ ਬਰਾੜ, ਉਹਨਾਂ ਦੱਸਿਆ ਵੀ ਆਂਦੇ ਘਪਲੇ ਦੇ ਜਿਹੜੇ ਤਾਰ ਆ ਨਾ, ਇਹਦੇ ਵਿੱਚ ਕਈ GLADA ਦੇ ਕਰਮਚਾਰੀ ਤੇ ਅਧਿਕਾਰੀ ਸ਼ਾਮਲ ਆ।
ਬਿਲਕੁਲ ਠੀਕ ਹੈ।
ਇਹ ਸ਼ਿਕਾਇਤ ਕਰਦਾ ਹੈਗਾ ਦੀਪਕ ਕਥੂਰੀਆ ਲੁਧਿਆਣੇ ਦੇ ਮਾਡਲ ਟਾਊਨ ਦਾ ਰਹਿਣ ਵਾਲਾ।
ਜੀ, ਜੀ।
ਉਹ ਦੀਪਕ ਕਥੂਰੀਏ ਦੇ ਮਾਮਾ ਆਇਆ ਸੀ ਅਨਿਲਜੀਤ ਸਿੰਘ ਉਹਦੇ ਨਾਲ ਰਲ ਕੇ ਉਹਨੇ ਕਿਹਾ ਵੀ ਮੈਂ ਇੱਕ ਰੈਸਟੋਰੈਂਟ ਖੋਲ੍ਹਣਾ ਤੇ ਮੈਨੂੰ ਕੋਈ ਜਗ੍ਹਾ ਜੁਗਾ ਦੱਸੋ।
ਜੀ,
ਦਲਾਲ ਨੂੰ ਕਿਹਾ ਦਲਾਲ ਸਾਹਿਬ ਹੈਗੇ ਸੀ ਤੇ ਰੈਸਟੋਰੈਂਟ ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਾਪਰਟੀ ਡੀਲਰ ਹੈਗਾ ਸੀ ਤਰੁਣ ਤਨੇਜਾ ਉਹ ਆਪਣੇ ਨਾਲ ਦੇ ਇੱਕ ਹੋਰ ਪ੍ਰਾਪਰਟੀ ਡੀਲਰ ਦਲਾਲ ਸਾਹਿਬ ਕੋਲ ਲੈ ਗਿਆ ਰਵਿੰਦਰ ਸਿੰਘ ਸਚਦੇਵਾ ਤੇ ਉਹਦਾ ਭਰਾ ਪਰਮਿੰਦਰ ਸਿੰਘ ਉਹਨਾਂ ਨੇ ਕਿਹਾ ਵੀ ਇੱਕ ਸੌ ਪੰਜ ਨੰਬਰ ਦੁੱਗਰੀ ਦੇ ਵਿੱਚ ਨਾ ਫੇਜ਼ ਵਨ ਦੇ ਵਿੱਚ ਐਸ ਯੂ ਹੈਗਾ ਹੀ ਇੱਕ ਸੌ ਪੰਜ ਨੰਬਰ ਬੜੇ ਵਾਜਬ ਰੇਟ ਤੇ ਤੈਨੂੰ ਅਸੀਂ ਦਵਾ ਦੇਣਾ ਹੀ।
ਜੀ। ਜੀ, ਜੀ। ਜੀ,
ਬੰਦਾ ਬੜਾ ਲੋੜਵੰਦ ਸੀ, ਉਹਨੂੰ ਲੋੜ ਹੀ ਉਹਨੇ ਕਿਹਾ ਚਲੋ ਵਿਖਾਓ ਫਿਰ ਕਾਗਜ਼ ਵਿਖਾਓ।
ਜੀ।
ਦੀਪਕ ਨੇ ਪ੍ਰਾਪਰਟੀ ਨੂੰ ਕਾਗਜ਼ ਮੰਗੇ ਤੇ ਆਂਦਾ ਵੀ ਜਿਹਦਾ ਹੈਗਾ ਮਾਲਕ ਮਨਦੀਪ ਸਿੰਘ ਆ, ਉਹਨੂੰ ਅਸੀਂ ਸੱਦਦੇ ਆ, ਪਟਿਆਲੇ ਦਾ ਰਹਿਣ ਵਾਲਾ ਆਂਦਾ ਚਲੋ ਸੱਦ ਲਓ।
ਜੀ।
ਸੱਦ ਕੇ ਨਾਲ ਮੁਲਾਕਾਤ ਕਰਾਉਂਦੇ, ਉਹਨੂੰ ਕਾਗਜ਼ ਵਿਖਾਉਂਦੇ ਆ ਤੇ ਸੌਦਾ ਜਿਹੜਾ ਸਾਢੇ ਪੰਜ ਕਰੋੜ ਦੇ ਵਿੱਚ ਤੈਅ ਹੋ ਜਾਂਦਾ ਤੇ ਸਵਾ ਕਰੋੜ ਰੁਪਈਆ ਜਿਹੜਾ ਉਹ ਦੇ ਦਿੰਦਾ, ਬਿਆਨਾ ਦੇ ਦਿੰਦਾ।
ਜੀ। ਜੀ।
ਇਸ ਤੋਂ ਬਾਅਦ ਉਹ ਕਹਿੰਦਾ ਹੁੰਦਾ ਵੀ ਮੈਨੂੰ ਦਫ਼ਤਰ ਤੇ ਖੜੋ, ਮੈਨੂੰ ਕਾਗਜ਼ ਯਾਰ ਚੈੱਕ ਕਰਾਓ, ਉੱਥੇ ਮੈਂ ਰਿਕਾਰਡ ਰਿਕੂਡ ਵੇਖਦਾ, ਮੈਂ ਤੁਹਾਨੂੰ ਸਵਾ ਕਰੋੜ ਰੁਪਈਆ ਦੇ ਦਿੱਤਾ।
ਜੀ।
ਉਹ ਆਰੋਪੀ ਜਿਹੜੇ ਸਾਰੇ ਉਹਨੂੰ GLADA ਦੇ ਦਫ਼ਤਰ 'ਚ ਲੈ ਜਾਂਦੇ ਆ।
ਜੀ।
ਉੱਥੇ ਫਿਰ ਕੰਪਿਊਟਰ ਆਪਰੇਟਰ ਮਿਲਦਾ ਅਮਿਤ।
ਜੀ।
ਅਮਿਤ ਦੇ ਨਾਲ ਇੱਕ ਹੋਰ ਕੰਪਿਊਟਰ ਆਪਰੇਟਰ ਆ, ਉਹ ਉਹਨੂੰ ਕਾਗਜ਼ ਕੋਈ ਚੈੱਕ ਕਰਾ ਦਿੰਦੇ ਸਾਰੇ ਆਂਦੇ ਤੁਹਾਡਾ ਠੀਕ ਆ, ਤੇ ਉਹ ਸਾਢੇ ਪੰਜ ਕਰੋੜ ਦਾ ਭੁਗਤਾਨ ਕਰ ਦਿੰਦਾ।
ਜੀ। ਜੀ।
ਤੇ ਆਪਰੇਟਰ ਅਮਿਤ ਜਿਹੜਾ ਉਹ ਉਹਨੂੰ ਜਾਲੀ ਟਰਾਂਸਫਰ ਲੈਟਰ ਤੇ ਹੋਰ ਕਾਗਜ਼ਾਤ ਵੀ ਬਣਾ ਕੇ ਦੇ ਦਿੰਦਾ।
ਜੀ।
ਦੋ ਹਜ਼ਾਰ ਤੇਈ ਵਿੱਚ ਉਹਨੂੰ ਪਤਾ ਲੱਗਦਾ ਵੀ ਜਿਹੜੀ ਪ੍ਰਾਪਰਟੀ ਮੈਂ ਖਰੀਦੀ ਹੈ ਤੇ ਜਿਹਦੇ ਜਿਹੜੇ ਡਾਕੂਮੈਂਟ ਆ ਉਹਦੇ ਸਾਰੇ ਫੇਕ ਹੈਗੇ ਆ, ਮੈਂ ਤੇ ਐਵੇਂ ਸਾਢੇ ਪੰਜ ਕਰੋੜ ਦਾ ਚੂਨਾ ਲਵਾ ਬੈਠਾ।
ਜਾਲੀ ਹੈ, ਜੀ।
ਉਹ ਇਹਦੀ ਸ਼ਿਕਾਇਤ ਪੁਲਿਸ ਨੂੰ ਕਰ ਦਿੰਦਾ।
ਜੀ।
ਤੇ ਏਡੀਸੀਪੀ ਕ੍ਰਾਈਮ ਜਿਹੜੇ ਅਮਨਦੀਪ ਬਰਾੜ ਦੇ ਦੱਸਿਆ ਕਿ ਕਹਿੰਦੇ ਪੁਲਿਸ ਨੇ ਇਸ ਮਾਮਲੇ ਸਰਗਨਾ ਜਿਹੜਾ ਸੀ ਉਪਜੀਤ ਸਿੰਘ ਮਨਦੀਪ ਸਿੰਘ, ਹਰੀਸ਼, ਮਨਜੀਤ ਸਿੰਘ, ਜੱਸਾ, ਕੰਪਿਊਟਰ ਆਪਰੇਟਰ ਦੀ ਜਿਹੜੀ ਘਰ ਦੀ ਆ ਮੀਨਾਕਸ਼ੀ, ਜਿੱਦਾਂ ਇੱਥੇ ਵੀ ਇੱਕ ਮੈਡਮ ਦਾ ਨਾਂ ਆਉਂਦਾ ਸੀ ਨਾ, ਉਹ ਉਹਨੂੰ ਲੱਭੀ ਨਹੀਂ, ਇੰਨਾ ਲੱਭ ਲਈ ਜੇ ਕੰਪਿਊਟਰ ਆਪਰੇਟਰ ਦੀ ਘਰ ਦੀ।
ਜੀ, ਜੀ ਜੀ ਹਾਂ, ਉਹ ਲੱਭੀ ਨਹੀਂ ਤੱਕ ਵਿਜੀਲੈਂਸ ਨੂੰ, ਉਹ ਵੀਡੀਓ ਦੇ ਵਿੱਚ ਵਿਸ਼ਾਲ ਅਕਾਊਂਟੈਂਟ ਦਾ ਨਾਂ ਸੀਗਾ, ਵਿਸ਼ਾਲ ਤੇ ਫੜ ਲਿਆ। ਵੇਖੋ ਰਕੇਸ਼ ਜੀ, ਕਰੋੜ ਕਰੋੜ ਰੁਪਏ ਤੇ ਇਹਨਾਂ ਦਾ ਰੇਟ ਆ ਰਿਸ਼ਵਤ ਦਾ, ਤੇ ਤੁਸੀਂ ਕਰੋਗੇ ਕੀ? ਤੇ ਮਾਸੂਮ ਬਣੇ ਹੁੰਦੇ ਆ। ਮੈਡਮ ਲੱਭੀ ਨਹੀਂ ਵਿਜੀਲੈਂਸ ਨੂੰ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅੰਮ੍ਰਿਤਸਰ ਮੈਡਮ ਲੱਭ ਜੂਗੀ।
ਇਦਾਂ ਦੀ ਇਦਾਂ ਦੀ ਮੈਡਮ ਆ, ਹਾਂ, ਉਹ ਵੇਖੋ ਮੀਨਾਕਸ਼ੀ ਉਹ ਕੰਪਿਊਟਰ ਆਪਰੇਟਰ ਦੀ ਘਰ ਦੀ, ਉਹ ਵੀ ਫੜ ਲਿਆ, ਪੁਲਿਸ ਰਿਮਾਂਡ ਤੇ ਹੈਗੇ ਆ, ਪੁੱਛਗਿੱਛ ਹੋ ਰਹੀ ਆ। GLADA ਦੇ ਆਫਿਸ ਤੇ ਜਿਹੜਾ ਜ਼ਮੀਨਾਂ ਦਾ ਘਪਲਾ ਚਾਰੇ ਸਬੰਧ ਪੁਲਿਸ ਅਧਿਕਾਰੀਆਂ ਨੇ ਕਿਹਾ ਵੀ ਤੇਰਾਂ ਲੋਕਾਂ ਤੇ ਇਹਨਾਂ ਦੇ ਦੋ ਅਧਿਕਾਰੀਆਂ ਸਮੇਤ ਅਸੀਂ ਕੇਸ ਰਜਿਸਟਰ ਕਰ ਲਿਆ।
ਜੀ।
ਤੇ ਇਹਨਾਂ ਦੀ ਸੈਟਿੰਗ ਇੰਨੀ ਵੀ ਅਠਾਸੀ ਫਾਈਲਾਂ ਇਹਨਾਂ ਚੋਰੀ ਕਰਾ ਕੇ ਉਹਦੀਆਂ ਨਵੀਆਂ ਅਠਾਸੀ ਫਾਈਲਾਂ ਲਗਾਤੀਆਂ ਫਰਜ਼ੀ ਦਸਤਾਵੇਜ਼ਾਂ ਵਾਲੀਆਂ। ਤੇ ਉਹਨੇ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ, ਜਿਹੜਾ ਗਰੋਹ ਦਾ ਸਰਗਨਾ ਸੀ ਉਪਜੀਤ ਸਿੰਘ ਉਹਨੇ ਅਠਾਈ ਫਾਈਲਾਂ ਬਰਾਮਦ ਵੀ ਕਰਾਤੀਆਂ।
ਜੀ, ਤੁਸੀਂ ਰਕੇਸ਼ ਜੀ, ਤੁਸੀਂ ਇਹ ਦੇਖੋ ਵੀ ਇਹ ਕਿਸ ਤਰ੍ਹਾਂ ਘਾਲਮੇਲ ਚੱਲਦਾ। ਉਹ ਇਕੱਲਾ ਅਮਿਤ ਕੰਪਿਊਟਰ ਆਪਰੇਟਰ ਤੇ ਕੰਮ ਕਰ ਨਹੀਂ ਸਕਦਾ। ਬਿਲਕੁਲ ਠੀਕ ਗੱਲ ਹੈ ਵੀ ਇਹ ਸਾਰੇ ਨਾਲ ਰਲੇ ਆ, ਅਫਸਰਾਂ ਨੂੰ ਨਹੀਂ ਪਤਾ ਵੀ ਕਿਹਦੇ ਨਾਂ ਤੇ ਪਹਿਲੇ ਅਲਾਟਮੈਂਟ ਹੋਈ ਹੈ। ਇਹ ਸਾਰਾ ਇਹ ਤੇ
ਇਹਨਾਂ ਨੂੰ ਜ਼ਬਾਨੀ ਚੇਤੇ ਆ ਜੀ। ਉੱਦਾਂ ਤੁਸੀਂ ਵਰਸ਼ਨ ਲੈਣ ਨੂੰ ਪੁੱਛਿਓ, ਅੱਜ ਜਿੱਦਾਂ ਤੁਸੀਂ ਹੁਣੇ ਇੰਪਰੂਵਮੈਂਟ ਟਰੱਸਟ ਦੀ ਈਓ ਮੈਮ ਨਾਲ ਗੱਲ ਕੀਤੀ ਆ ਵੀ ਤੁਹਾਡੇ ਵੀ ਇੱਥੇ ਦੋ ਤਿੰਨ ਸੌ ਪੰਜ ਸੌ ਫਾਈਲਾਂ ਗਾਇਬ ਹੋਈਆਂ, ਕਿੱਥੇ ਦੱਸੋ? ਆਂਦੇ ਮੈਨੂੰ ਤਾਂ ਪਤਾ ਹੀ ਨਹੀਂ, ਮੇਰੇ ਤਾਂ ਕੋਈ ਧਿਆਨ 'ਚ ਹੀ ਨਹੀਂ, ਮੇਰੇ ਨੋਟਿਸ 'ਚ ਕੋਈ ਨਹੀਂ ਹੈਗਾ।
ਨਹੀਂ ਨਹੀਂ ਉਹਨਾਂ ਨੇ ਉਹਨਾਂ ਨੇ ਨਹੀਂ ਉਹਨਾਂ ਨੇ
ਜਿਹੜਾ ਜਿਹੜਾ ਮੇਰੇ ਨੋਟਿਸ 'ਚ ਆਂਦੀ ਗੱਲ ਉਹਦੀ ਮੈਂ ਐਫ ਆਈ ਆਰ ਕਰਾ ਦਿੰਦੀ ਆ।
ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਮੇਰੀ ਗੱਲ ਹੁੰਦੀ ਹੈ ਮੈਡਮ ਜਿਹੜੇ ਈਓ ਨੇ ਸੁਰਿੰਦਰ ਕੌਰ, ਉਹਨਾਂ ਨਾਲ ਗੱਲ ਵੀ ਇੱਥੋਂ ਅੰਮ੍ਰਿਤਸਰ ਦੇ ਵਿੱਚੋਂ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਕਿੰਨੀਆਂ ਫਾਈਲਾਂ ਗੁੰਮ ਨੇ। ਸਾਡੀ ਜਾਣਕਾਰੀ ਤੇ ਇਹ ਵੀ ਇੱਥੇ ਕਰੀਬ ਕਰੀਬ ਪੰਜ ਸੌ ਤੋਂ ਵੱਧ ਫਾਈਲਾਂ ਜਿਹੜੀਆਂ ਉਹ ਗਵਾਚੀਆਂ, ਸੇਲ ਰਿਕਾਰਡ ਦੀਆਂ ਗਵਾਚੀਆਂ। ਕਿਉਂ ਗਵਾਚੀਆਂ ਇਹ ਸਭ ਨੂੰ ਪਤਾ ਹੈ। ਮੈਂ ਉਹਨਾਂ ਨੂੰ ਮੈਡਮ ਨੂੰ ਜਦੋਂ ਪੁੱਛਿਆ ਵੀ ਮੈਡਮ ਸਾਡੀ ਜਾਣਕਾਰੀ ਹੈ, ਤੇ ਉਹ ਕਹਿੰਦੇ ਜੀ ਪਹਿਲੇ ਤੇ ਉਹਨਾਂ ਨੇ ਟਾਲ ਮਟੋਲ ਕੀਤਾ। ਫਿਰ ਮੈਂ ਕਿਹਾ ਮੈਡਮ ਤੁਸੀਂ ਦੇਖੋ ਜ਼ਿੰਮੇਦਾਰ ਹੋ, ਪੋਸਟ ਤੇ ਬੈਠੇ ਹੋ, ਮਾਨ ਸਾਹਿਬ ਤੇ ਕਹਿੰਦੇ ਆ ਆਪਣੇ ਮੁੱਖ ਮੰਤਰੀ ਪੰਜਾਬ ਵੀ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ, ਪਾਰਦਰਸ਼ਤਾ ਹੋਣੀ ਚਾਹੀਦੀ ਹੈ। ਫਿਰ ਉਹਨਾਂ ਨੇ ਘੁੱਟਵਾਂ ਜਿਹਾ ਜਵਾਬ ਦਿੱਤਾ ਵੀ ਹਾਂ, ਕਹਿੰਦੀ ਵੀ ਕੁਝ ਫਾਈਲਾਂ ਜਿਹੜੀਆਂ ਉਹ ਬਿਲਕੁਲ ਗਵਾਚੀਆਂ ਇੱਥੋਂ, ਉਹਦੀ ਮੈਂ ਪੁਲਿਸ ਰਿਪੋਰਟ ਕਰਾ ਦਿੰਦੀ ਹਾਂ। ਪਰ ਸ਼ਰਮਾ ਜੀ ਤੁਸੀਂ ਦੇਖੋ ਉਹਨਾਂ ਇਹ ਨਹੀਂ ਦੱਸਿਆ। ਮੈਂ ਕਿਹਾ ਵੀ ਤੁਸੀਂ ਟੈਂਟੇਟਿਵਲੀ ਅੰਦਾਜ਼ਾ ਹੀ ਦੱਸ ਦਿਓ ਵੀ ਕਿੰਨੀਆਂ ਤੁਸੀਂ ਫਾਈਲਾਂ ਜਿਹੜੀਆਂ ਪੁਲਿਸ ਨੂੰ ਰਿਪੋਰਟ ਵਾਸਤੇ ਲਿਖਿਆ ਵੀ ਇੰਨੀਆਂ ਫਾਈਲਾਂ ਗਵਾਚੀਆਂ ਸਾਡੇ ਦਫ਼ਤਰ ਚੋਂ, ਤੇ ਪੁਲਿਸ ਨੂੰ ਨਹੀਂ ਕਹਿੰਦੇ ਮੈਂ ਤੇ ਚੇਅਰਮੈਨ ਨੂੰ ਜਵਾਬ ਦੇ ਹਾਂ, ਮੈਂ ਮੈਂ ਤੁਹਾਨੂੰ ਜਵਾਬ ਦੇਣੀ ਆ। ਵੀ ਮਾਨ ਸਾਹਿਬ ਕਹਿੰਦੇ ਮੈਂ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬ ਦੇ ਹਾਂ।
ਪਰ ਇਹ ਅਫਸਰ ਕਹਿੰਦੇ ਵੀ ਅਸੀਂ ਜਵਾਬਦੇਹ ਨਹੀਂ, ਉਹ ਆਂਦੇ ਮੈਂ ਜਵਾਬਦੇਹ ਹਾਂ ਸਿਰਫ ਚੇਅਰਮੈਨ ਨੂੰ। ਤੇ ਹੁਣ ਮਾਨ ਸਾਹਿਬ ਵੀ ਉਹੋ ਜਿਹਾ ਅਫਸਰ ਇੱਥੇ ਲਾਓ ਜਿਹੜਾ ਜਨਤਾ ਨੂੰ ਜਵਾਬਦੇਹ ਹੋਵੇ, ਜਿਹੜਾ ਲੀਡਰਾਂ ਨੂੰ ਜਵਾਬਦੇਹ ਨਾ ਹੋਵੇ।
ਵੇਖੋ ਨਾਲੇ ਰਕੇਸ਼ ਜੀ ਸਵਾਲ ਇਹ ਹੈ,
ਤਨਖਾਹ ਤੇ ਜਨਤਾ ਦੇ ਟੈਕਸ ਦੀ ਲੈ ਰਹੇ ਕਿ ਚੇਅਰਮੈਨ ਦੇ ਰਿਹਾ ਤਨਖਾਹ ਤੁਹਾਨੂੰ?
ਰਕੇਸ਼ ਜੀ ਸਵਾਲ ਇਹ ਹੈ ਕਿ ਜੇ ਫਾਈਲਾਂ ਗਵਾਚੀਆਂ ਤੇ ਉਹ ਪਬਲਿਕ ਪ੍ਰਾਪਰਟੀ ਹੈ, ਜੇ ਉਹ ਗਵਾਚ ਗਈਆਂ ਤੁਹਾਡੀ ਜ਼ਿੰਮੇਵਾਰੀ ਉੱਥੇ ਜਿਹੜੇ ਤੁਸੀਂ ਬੈਠਦੇ ਹੋ ਉਹਨਾਂ ਰਿਕਾਰਡ ਦੀ ਰੱਖ ਰੱਖ ਰਖਾਵ ਕਰਨਾ, ਉਹਦੀ ਸੇਫਟੀ ਰੱਖਣਾ। ਮੈਂ ਨਾ ਵਿਜੀਲੈਂਸ ਤੇ ਜਦੋਂ ਵਿਸ਼ਾਲ ਰਕੇਸ਼ ਜੀ ਫੜਿਆ ਗਿਆ ਨਾ ਅਕਾਊਂਟੈਂਟ, ਮੈਂ ਉਹਨਾਂ ਨੂੰ ਕਿਹਾ ਵੀ ਫਾਈਲਾਂ ਜਿਹੜੀਆਂ ਨਾ ਗਵਾ ਦੇਣੀਆਂ ਜੇ, ਤੇ ਵਿਜੀਲੈਂਸ ਦੇ ਅਫਸਰਾਂ ਨੂੰ ਉਹ ਕਹਿੰਦੇ ਅਸੀਂ ਉਹਨਾਂ ਨੂੰ ਵੀ ਹਦਾਇਤ ਕਰਤੀ ਹੈ ਵੀ ਜੇ ਇਹਦੇ ਇਹਦੇ ਨਾਲ ਜੁੜੀਆਂ ਵੀ ਨੇ, ਕਿੱਥੇ ਕਿੱਥੇ ਪੇਮੈਂਟਾਂ ਕੀਤੀਆਂ, ਕੋਈ ਵੀ ਫਾਈਲ ਗਵਾਚੀ ਨਾ ਤੇ ਅਸੀਂ ਤਾਂ ਵੀ ਜਿਹੜੇ ਤੁਹਾਨੂੰ ਵੀ ਨਾਮਜ਼ਦ ਨਾਲ ਕਰ ਲੈਣਾ ਜੇ। ਮਤਲਬ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਇਹ ਇੱਕ ਦੂਜੇ ਨੂੰ ਬਚਾਉਣ 'ਚ ਲੱਗੇ ਜਾਂਦੇ। ਮੈਨੂੰ ਨਹੀਂ ਉਮੀਦ ਕਿ ਇਹਦੇ 'ਚ ਈਓ ਸਾਹਿਬ ਦਾ ਕੋਈ ਰੋਲ, ਕਿਉਂਕਿ ਈਓ ਸਾਹਿਬ ਤੇ ਨਵੇਂ ਆਏ ਆ। ਜਿਹੜੇ ਪੁਰਾਣੇ ਬੰਦੇ ਨੇ ਜਦੋਂ ਸੂਦਨ ਸਾਹਿਬ ਸੀਗੇ ਉਸ ਤੋਂ ਪਹਿਲਾਂ ਜੇ ਫਾਈਲਾਂ ਗਵਾਚੀਆਂ ਤੇ ਇਹਨਾਂ ਨੂੰ ਰਿਕਾਰਡ ਦੇਣ 'ਚ।
ਭੰਡਾਰੀ ਸਾਹਿਬ, ਕਿਸੇ ਗੁਨਾਹਗਾਰ ਨੂੰ ਪਨਾਹ ਦੇਣ ਵਾਲਾ ਵੀ ਉਹਨਾਂ ਦੋਸ਼ੀ ਭਾਵੇਂ ਨਵੇਂ ਆਏ ਆ, ਫਿਰ ਪਰਦਾ ਕਿਉਂ ਪਾਉਂਦੇ ਆ?
ਹਾਂ ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਕਰਕੇ ਜੀ, ਉਹਨਾਂ ਨੂੰ ਦੱਸਣਾ ਚਾਹੀਦਾ।
ਪਰਦਾ ਕਿਉਂ ਪਾਉਂਦੇ ਆ? ਇੱਥੇ ਉਹੋ ਜਿਹਾ ਇਮਾਨਦਾਰ ਅਧਿਕਾਰੀ ਲਾਓ ਜਿਹੜਾ ਕਿਸੇ ਨੂੰ ਪਰਦਾ ਨਾ ਪਾਵੇ, ਜਨਤਾ ਨੂੰ ਜਵਾਬਦੇਹ ਹੋਵੇ। ਮਾਨ ਸਾਹਿਬ ਕਹਿੰਦੇ ਵੀ ਜਨਤਾ ਨੂੰ ਸਵਾਲ ਪੁੱਛੇ, ਲੀਡਰਾਂ ਨੂੰ ਪੁੱਛੇ, ਅਫਸਰਾਂ ਨੂੰ ਪੁੱਛੇ, ਅਫਸਰ ਆਪਕੇ ਦਵਾਰ, ਆਪਕੀ ਸਰਕਾਰ ਆਪਕੇ ਦਵਾਰ। ਇਹ ਤੇ ਕਹਿੰਦੇ ਅਸੀਂ ਕਿਤੇ ਨਿਕਲਣਾ ਨਹੀਂ, ਤੇ ਉੱਦਾਂ ਫੋਨ ਤੇ ਜਵਾਬ ਨਹੀਂ ਦੇ ਕੇ ਰਾਜੀ। ਪਹਿਲਾਂ ਤਾਂ ਕੋਈ ਫੋਨ ਚੁੱਕਦਾ ਨਹੀਂ, ਜੇ ਚੁੱਕਦਾ ਕੋਈ ਦੱਸ ਕੇ ਨਹੀਂ ਰਾਜੀ। ਇਹ ਸਭ ਰਲੇ ਆ। ਉਹ ਪਤਾ ਵੀ ਮੈਂ ਜੇ ਕਿਸੇ ਦਾ ਦੱਸਿਆ ਨਾ ਮੇਰਾ ਦੱਸ ਦੇਣਾ।
ਸਭ ਦੱਸ ਦੇਣਾ।
ਚਲੋ ਨਹੀਂ, ਉਹਨਾਂ ਨੇ ਇਹ ਵੀ ਆਖਿਆ ਵੀ ਮੈਂ ਕਿਸੇ ਨੂੰ ਜਵਾਬਦੇਹ ਨਹੀਂ ਹਾਂ, ਮੈਂ ਸਿਰਫ ਚੇਅਰਮੈਨ ਨੂੰ ਜਵਾਬਦੇਹ ਹਾਂ।
ਗੱਲ ਇਹ ਹੈਗੀ ਹੈ ਸਾਰੀ।
ਅਸੀਂ ਇਸ ਨੂੰ ਲੈ ਕੇ ਫਿਰ ਜਿਹੜੇ ਚੇਅਰਮੈਨ ਨੇ ਅਸ਼ੋਕ ਤਲਵਾਰ, ਉਹਨਾਂ ਨਾਲ ਗੱਲ ਕੀਤੀ। ਮੈਂ ਦੋ ਵਾਰੀ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਰਿਸੀਵ ਨਹੀਂ ਕੀਤਾ। ਜੇ ਤੇ ਸਾਨੂੰ ਕੋਈ ਉਹਨਾਂ ਨਾਲ ਗੱਲ ਹੋ ਗਈ ਤੇ ਮੈਂ ਫਿਰ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਇਹਦੇ ਤੇ ਤੁਹਾਨੂੰ ਨਾਲ ਦੱਸਦੀ ਜਾਈਏ ਵੀ ਚੇਅਰਮੈਨ ਸਾਹਿਬ ਨੇ ਕੀ ਆਖਿਆ, ਤੇ ਜੇ ਸਾਡੀ ਗੱਲ ਨਾ ਹੋਈ ਤੇ ਫਿਰ ਬਾਅਦ ਚੋਂ ਸਾਡੀ ਜਦੋਂ ਗੱਲ ਹੋਏਗੀ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਅਸੀਂ ਕਲੀਅਰ ਕਰ ਦਿਆਂਗੇ।
ਹੁਣ ਆਂਦੇ ਵੀ ਜਿਹੜੇ ਗ੍ਰਿਫਤਾਰ ਆਰੋਪੀ ਤਿੰਨ ਆਰੋਪੀ, ਉਹਨਾਂ ਨੂੰ ਪੁੱਛਗਿੱਛ ਕੀਤੀ ਤੇ ਉਹ ਆਂਦੇ ਵੀ ਇੱਥੇ ਆਇਆ ਸਾਹਮਣੇ ਵੀ ਕੜੇ ਭੂ ਮਾਫੀਆ, ਕਈ ਲੀਡਰ, ਕਈ ਅਧਿਕਾਰੀ ਦੀ ਸ਼ਮੂਲੀਅਤ ਹੈਗੀ ਆ।
ਜੀ ਜੀ
ਇਹ ਤਿੰਨ ਸੌ ਇਕੱਤੀ ਗਜ ਦਾ ਦੁੱਗਰੀ ਇਲਾਕੇ 'ਚ ਐਸਸੀਓ ਹੀ ਜਿਹੜਾ ਸਿੱਧਾ ਸਵਾ ਕਰੋੜ ਬਿਆਨਾ ਆਇਆ ਸੀ।
ਜੀ ਜੀ
ਇਹ ਕਰਦੇ ਕਿੰਨਾ ਕੰਮ ਬੰਦੇ? ਆਂਦੇ ਵੀ ਜਿਹੜੇ ਮਰ ਚੁੱਕੇ ਹੁੰਦੇ ਆ ਲੋਕੇ, ਉਹਨਾਂ ਦੀ ਜਾਲੀ ਪਾਵਰ ਅਟੋਰਨੀ ਤਿਆਰ ਕਰ ਲੈਂਦੇ ਆ।
ਜੀ
ਜਦੋਂ ਉਹਨੂੰ ਪੁੱਛਗਿੱਛ ਕੀਤੀ ਆ ਵੀ ਤੁਹਾਨੂੰ ਕਿੱਦਾਂ ਪਤਾ ਲੱਗਦਾ, ਆਂਦੇ ਵੀ ਇਹ ਅਖਬਾਰਾਂ ਜਿਹਨਾਂ ਟਰਸਟ ਦਾ ਜਿਹੜਾ ਗ- ਗਲਾਡਾ ਦਾ ਨਾ ਇਸ਼ਤਿਹਾਰ ਵੀ ਦੇ ਦਿੰਦੇ, ਐਡਵਰਟਾਈਜ਼ਮੈਂਟ ਆਈ ਵੀ ਐਸਸੀਓ ਵਿਕਣਾ।
ਹਾਂ
ਜਦੋਂ ਇਸ਼ਤਿਹਾਰ ਹੁੰਦਾ ਸਾਨੂੰ ਪਤਾ ਲੱਗ ਜਾਂਦਾ ਵੀ ਐਸਸੀਓ ਕਿਹੜਾ ਕਿਹੜਾ ਲਾਟ ਹੋਣਾ, ਕਿਹੜਾ ਕਿਹੜਾ ਵਿਕਣਾ ਅਜੇ। ਫਿਰ ਆਂਦੇ ਵੀ ਅਸੀਂ ਪ੍ਰੋਪਰਟੀ ਪਤਾ ਕਰਦੇ ਵੀ ਕਿਹਦੇ ਨਾਂ ਤੇ ਆ, ਇਹ ਬੰਦਾ ਮਰ ਚੁੱਕਾ ਕਿ ਵਿਦੇਸ਼ 'ਚ ਹੈਗਾ। ਫਿਰ ਇਹ ਉਹਦੀ ਰਿਕਾਰਡ ਦੀ ਫਾਈਲ ਕਢਾ ਲੈਂਦੇ ਆ, ਫਿਰ ਉਹਦੇ ਨਕਲੀ ਕਾਗਜ਼ਾਤ ਤਿਆਰ ਕਰਾਉਂਦੇ ਆ, ਜਾਲੀ ਪਾਵਰ ਆਫ ਅਟੋਰਨੀ ਤਿਆਰ ਕਰਾ ਕੇ ਕਿਸੇ ਹੋਰ ਦੇ ਨਾਂ ਤੇ ਕਰ ਲੈਂਦੇ ਆ।
ਜੀ
ਫਿਰ ਉਹ ਫਾਈਲ ਨਵੀਂ ਜਿਹੜੀ ਅੰਦਰ ਰਖਾ ਦਿੰਦੇ ਆ ਤੇ ਜਿਹੜੀ ਪੁਰਾਣੀ ਫਾਈਲ ਹੈਗੀ ਅਸਲ ਫਾਈਲ ਉਹ ਕਢਾ ਦਿੰਦੇ ਆ, ਤੇ ਨਵੀਂ ਫਾਈਲ ਦੇ ਨਵੇਂ ਮਾਲਕ ਨਾਲ ਰਲ ਕੇ ਦੁਬਾਰਾ ਕਿਸੇ ਨਾ ਕਿਸੇ ਨੂੰ ਵੇਚ ਕੇ ਤੇ ਕਰੋੜਾਂ ਦਾ ਚੂਨਾ ਲਾਉਂਦੇ ਆ।
ਜੀ ਜੀ
ਇਹ ਜ਼ਮੀਨ ਦੀ ਅਲੋਟਮੈਂਟ ਕਿਸੇ ਦੂਜੇ ਨੂੰ ਕਰਵਾ ਦਿੱਤੀ ਜਾਂਦੀ ਆ ਤੇ ਕਰੋੜਾਂ ਦੀ ਕਮਾਈ ਜਿਹੜੀ ਕੀਤੀ ਜਾਂਦੀ ਆ। ਅਠਾਈ ਫਾਈਲਾਂ ਉਪਜੀਤ ਨੇ ਬਰਾਮਦ ਕਰਾਤੀਆਂ। ਆਂਦੇ ਜਿੱਦਾਂ ਤਿੰਨ ਲੱਖ ਉੱਤੇ ਭਾਅ ਆ, ਭੂ ਮਾਫੀਆ ਨੂੰ ਕਹਿੰਦੇ ਆਪ ਹੀ ਇੱਕ, ਇੱਕ ਲੱਖ ਦੋ ਲੱਖ ਰੁਪਏ ਲੈ ਲਾ ਤੂੰ।
ਇਹ ਰਕੇਸ਼ ਜੀ, ਇਹਦੇ 'ਚ ਇੱਕ ਉਹ ਲੇਡੀ ਵੀ ਸ਼ਾਮਲ ਹੈ ਜਿਹੜੀ ਉੱਥੇ ਜਿਹੜਾ ਗਲਾਡਾ ਦਾ ਅਧਿਕਾਰੀ ਨਾ ਉਹਦੀ ਘਰ ਦੀ ਹੈਗੀ ਜੇ, ਉੱਥੇ ਪਰਚਾ ਦਰਜ ਹੈ।
ਉਹਦੀ ਘਰ ਦੀ ਮੀਨਾਕਸ਼ੀ ਤੁਹਾਨੂੰ ਦੱਸਿਆ ਤਾਂ ਹੈਗਾ, ਫੜ ਲਈ ਮੀਨਾਕਸ਼ੀ।
ਚਲ
ਹੁਣ ਇਹ ਹੈ ਕਿ ਇਹਦਾ ਇਹ ਵੀ ਐਸਸੀਓ ਦਾ ਕੀ ਚੱਕਰ ਸੀ? ਇਹ ਜਿਹੜਾ ਐਸਸੀਓ ਸੀ ਨਾ, ਇਹ ਦੁੱਗਰੀ ਦੇ ਫੇਸ ਵਨ 'ਚ ਗਮਾਡਾ ਗਲਾਡਾ ਦੀ ਬਣਾਏ ਗਏ, ਜਿਹਨੂੰ ਅਲੋਟਮੈਂਟ ਜਿਹਨੂੰ ਕੀਤੀ ਸੀ ਨਾ, ਉਹ ਬੰਦਾ ਕਿਸ਼ਤਾਂ ਨਹੀਂ ਦੇ ਸਕਿਆ, ਕਿਸ਼ਤਾਂ ਨਹੀਂ ਦੇ ਸਕਿਆ, ਗਲਾਡਾ ਨੇ ਅਲੋਟਮੈਂਟ ਕੈਂਸਲ ਕਰਤੀ।
ਜੀ
ਜਿੱਦਾਂ ਉਨਾਸੀ ਨੰਬਰ ਵਾਲੇ ਦਾ ਕਬਜ਼ਾ ਲੈ ਲਿਆ ਸੀ, ਸੇਮ ਚੀਜ਼ ਆ ਇਹ।
ਆ ਅੰਮ੍ਰਿਤਸਰ ਰਣਜੀਤ ਐਵਨਿਊ।
ਤੇ ਚਲੋ ਉਸੇ ਬੰਦੇ ਨੇ ਦੇਤੀ ਨਾ, ਇਹਨਾਂ ਹੋਰ ਨਹੀਂ ਕਿਸੇ ਨੂੰ ਵੇਚਿਆ ਨਾ, ਉਹਨੂੰ ਦੇਤਾ ਦੁਬਾਰਾ ਘਰ ਕਰਕੇ।
ਤੇ ਰਕੇਸ਼ ਜੀ, ਇਹ ਵੀ ਦੇਖੋ ਸਮਝ ਨਹੀਂ ਆ ਰਹੀ। ਦੇਖੋ ਜਿਹਨੇ ਉੱਥੇ ਰਿਪੋਰਟ ਕੀਤੀ, ਜਿਹੜੇ ਐਸਈ ਸਾਹਿਬ ਨੇ ਇਸ ਵੇਲੇ ਰਾਜਵੀਰ ਸਿੰਘ ਜੀ, ਉਹ ਆਪਣੀ ਗੱਲ ਤੇ ਸਟੈਂਡ ਨੇ, ਐਕਸ਼ਨ ਨੇ, ਕਹਿੰਦੇ ਵੀ ਹਾਂ ਮੇਰੇ ਮੈਂ ਮੰਨਦਾ ਵੀ ਇਹ ਰਿਪੋਰਟ ਬੰਦੇ ਨੇ ਗਲਤ ਕੀਤੀ ਹੈ। ਜੇਈ ਨੇ, ਅਸੀਂ ਫੋਰੈਂਸਿਕ ਸਾਡੇ ਜਿਹੜੇ ਐਕਸਪਰਟ ਨੇ ਉਹਨਾਂ ਦੀ ਰਾਏ ਲਈ, ਉਹਨਾਂ ਨੇ ਕਿਹਾ ਵੀ ਬਿਲਕੁਲ ਇਹ ਬਾਅਦ ਚੋਂ ਨਹੀਂ ਇਹਦੇ ਵਿੱਚ ਵਾੜਿਆ ਗਿਆ, ਕਿਉਂਕਿ ਪੈਨ ਦੇ ਫਲੋ ਦੀ ਗੱਲ ਕੀਤੀ ਉਹਨਾਂ ਨੇ। ਤੇ ਕੋਈ ਅਫਸਰ, ਕੋਈ ਵਿਜੀਲੈਂਸ ਦਾ ਅਧਿਕਾਰੀ ਕੋਈ ਇਹਦੇ ਤੇ ਨਹੀਂ ਬੋਲ ਰਿਹਾ, ਚੁੱਪ ਨੇ ਸਾਰੇ, ਐ ਸੁਸਰੀ ਵਾਂਗੂ ਸੁੱਤੇ ਨੇ ਵੀ ਜਿਵੇਂ ਕੁਝ ਹੋਇਆ ਨਹੀਂ ਹੁੰਦਾ। ਤੇ ਉੱਥੇ ਰਕੇਸ਼ ਜੀ, ਨਹੀਂ ਨਹੀਂ ਮੈਂ ਤੁਹਾਨੂੰ ਕੱਟ ਰਿਹਾ, ਕੰਮ ਉੱਥੇ ਚੱਲ ਰਿਹਾ, ਹੋਟਲ ਬਣ ਰਿਹਾ।
ਭੰਡਾਰੀ ਸਾਹਿਬ,
ਬਈ ਤੁਸੀਂ ਜਿੰਨਾ ਚਿਰ ਕਿਸ ਤਰ੍ਹਾਂ ਹੋਟਲ ਬਣ ਰਿਹਾ ਸਮਝ ਤੋਂ ਪਰੇ ਹੈ।
ਫਿਰ ਵੇਖੋ ਕਿੱਡੀ ਸ਼ਰਮ ਦੀ ਗੱਲ ਆ, ਦੋ ਦੋ ਜ਼ਿਲ੍ਹਿਆਂ ਦੀ ਵਿਜੀਲੈਂਸ ਉਹਦੀ ਜਾਂਚ ਕਰ ਰਹੀ ਆ ਤੇ ਕਰਨ ਕੀ ਡਈ ਹੈ? ਇਹਦਾ ਮਤਲਬ ਵੀ ਕੋਈ ਸੈਟਿੰਗ ਹੋ ਗਈ ਆ, ਕੌਨਫੀਡੈਂਸ਼ੀਅਲ ਆ।
ਕਨਸਪੀਰੇਸੀ
ਦੋਵੇਂ ਜ਼ਿਲ੍ਹਿਆਂ ਦੀ ਵੀ ਦੋਵੇਂ ਜ਼ਿਲ੍ਹਿਆਂ ਦੀ ਵਿਜੀਲੈਂਸ ਬੋਲਣ ਨੂੰ ਤਿਆਰ ਕੁਛ ਨਹੀਂ।
ਕਾਨਫੀਡੈਂਸ ਕਨਸਪੀਰੇਸੀ ਹੈ, ਕਨਸਪੀਰੇਸੀ ਹੈ ਜੀ।
ਜਿਹੜੇ ਇੱਥੋਂ ਵਾਲੇ ਵਿਜੀਲੈਂਸ ਦੇ ਇੰਸਪੈਕਟਰ ਸਾਹਿਬ ਕਹਿੰਦੇ ਨਹੀਂ ਨਹੀਂ ਨਹੀਂ, ਕੋਈ ਏਡਾ ਵੱਡਾ ਘਪਲਾ ਨਹੀਂ ਹੋਇਆ, ਉਹ ਜੇਈ ਨੇ ਪਹਿਲਾਂ ਹੀ ਕੀਤਾ ਸੀ, ਉਹਨੂੰ ਗਲਤੀ ਲੱਗੀ ਆ।
ਇਹ ਇਹ ਪੰਜ ਸੱਤ ਕਰੋੜ ਰੁਪਏ ਨੂੰ ਨਾ,
ਮੈਂ ਕਿਹਾ ਵੀ ਗਲਤੀ ਲੱਗੀ ਆ ਵੀ ਤੁਹਾਨੂੰ ਵੀ ਚਾਰ ਇੱਟਾਂ ਮਿਲ ਗਈਆਂ ਲੱਗਦੀਆਂ ਕੋਈ।
ਨਹੀਂ ਪੰਜ ਸੱਤ ਇਹ ਨਾ ਪੰਜ ਸੱਤ ਦਸ ਕਰੋੜ ਨੂੰ ਹੁਣ ਕੋਈ ਘਪਲਾ ਮੰਨਦੇ ਨਹੀਂ ਰਕੇਸ਼ ਜੀ, ਘਪਲਾ ਕਹਿੰਦੇ ਕੋਈ ਵੱਡਾ ਹੋਵੇ ਨਾ ਫੇਰ ਆ।
ਉਹ ਆਂਦੇ ਜੀ ਇਹਨਾਂ ਉਹ ਆਪਣੇ ਖੁਸ਼ ਕਰਨ ਵਾਸਤੇ ਇਹਨਾਂ ਦੇ ਵੀ ਕਈਆਂ ਅਧਿਕਾਰੀਆਂ ਨੂੰ ਉਹਨਾਂ ਪਲਾਟ ਦਿੱਤੇ, ਜਿਹਦਾ ਖੁਲਾਸਾ ਹੀ ਛੇਤੀ ਕਰਾਂਗੇ।
ਪਰ ਤੁਸੀਂ ਦੇਖੋ
ਇਹਨਾਂ ਦੇ ਵੀ ਇੱਕ ਉੱਚ ਅਧਿਕਾਰੀ ਨੂੰ ਇੱਥੇ ਜਹਾਜ਼ਗੜ੍ਹ ਲਾਗੇ ਪਲਾਟ ਦਿੱਤਾ ਆ, ਜਿਹਦਾ ਖੁਲਾਸਾ ਹੀ ਕਰਾਂਗੇ ਛੇਤੀ।
ਬਿਲਕੁਲ। ਆਹ ਦੇਖੋ, ਸਾਡੇ ਕੋਲ ਸਾਨੂੰ ਬਹੁਤ ਸਾਰੇ ਦੇਖੋ ਲੋਕ ਦਸਤਾਵੇਜ਼ ਦਿੰਦੇ ਨੇ, ਪਰ ਸਾਡੀ ਫਿਰ ਇੱਕ ਵਾਰੀ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਜਿਹੜਾ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਭ੍ਰਸ਼ਟਾਚਾਰ ਫੈਲਿਆ, ਜੇ ਤੁਸੀਂ ਇਹਦੇ ਤੇ ਨੱਥ ਪਾ ਲਓ ਨਾ, ਇਹਨੂੰ ਕਾਬੂ ਕਰ ਲਓ, ਫਿਰ ਤੁਹਾਨੂੰ ਅੱਗੋਂ ਸਰਕਾਰ ਚਲਾਉਣ ਵਾਸਤੇ ਕਰਜ਼ਾ ਲੈਣ ਦੀ ਲੋੜ ਨਹੀਂ ਪੈਣੀ। ਤੁਸੀਂ ਦੇਖੋ ਕੋਈ ਪਾਲਿਸੀ ਲਿਆਓ। ਐਸ ਸੀ ਓ ਦਾ ਮਤਲਬ ਹੁੰਦਾ ਸ਼ਾਪ ਕਮ ਆਫਿਸ। ਕਿਸ ਤਰ੍ਹਾਂ ਵੱਡੇ ਵੱਡੇ ਹੋਟਲ ਬਣ ਗਏ, ਕਿਸ ਤਰ੍ਹਾਂ ਪੈਂਹਠ ਫੁੱਟ ਤੋਂ ਇੱਕ ਸੌ ਪੱਚੀ ਪੱਚੀ ਹਾਈਟ ਦੀਆਂ ਹੋਟਲ ਬਣ ਗਏ। ਇਹਦਾ ਮਤਲਬ ਇਹ ਕਿ ਅਫਸਰਾਂ ਨੇ ਰਲ ਕੇ ਬਣਾਏ ਆ। ਫਿਰ ਕਹਿੰਦੇ ਜੀ ਸਾਨੂੰ ਪ੍ਰੈਸ਼ਰ ਹੈ।
ਭੰਡਾਰੀ ਭੰਡਾਰੀ ਸਾਹਿਬ, ਇਹ ਪਤਾ ਲੱਗਦਾ ਵੀ ਇੱਕ ਸੌ ਪੰਜੀ ਫੁੱਟ ਵਾਲੇ ਨੂੰ ਆਂਦੇ ਵੀ ਪੈਂਹਠ ਫੁੱਟ ਦਾ ਖੋਲ੍ਹਣ ਦੀ ਇਜਾਜ਼ਤ ਦੇ ਦਿਓ।
ਤੇ ਨਵਾਂ ਹੀ ਨਵੇਕਲਾ ਹੀ ਆਈਡੀਆ ਕਹਿੰਦੇ।
ਨਿਵੇਕਲਾ ਆਈਡੀਆ। ਫਿਰ ਲੋਕਾਂ ਕੋਲ ਕਿਲੋ ਕਿਲੋ ਸੋਨਾ ਕਿਉਂ ਬਰਾਮਦ ਕਰਦੇ? ਉਹਨੂੰ ਕਹਿੰਦੇ ਵੀ ਪੰਜ ਸੌ ਗ੍ਰਾਮ ਦੀ ਲਿਆਂਦੀ ਹੈਗੀ ਇਜਾਜ਼ਤ ਹੈਗੀ, ਉਹ ਤੇ ਰੱਖ ਲਾ ਕੋਲ ਤੇ ਪੰਜ ਸੌ ਗ੍ਰਾਮ ਦੇ ਦਿਆ। ਉਹ ਤੇ ਇੱਕ ਉਹ ਤੇ ਜਿਹੜਾ ਹੈਗਾ ਕਿਲੋ ਦੇ ਜੁਰਮਾਨਾ ਪਾਉਂਦੇ ਆ।
ਫਿਰ ਕਹਿੰਦੇ ਜੀ ਮੈਂ ਤਾਂ ਇੱਥੇ ਵੀ ਕਹਿੰਦੇ ਈਡੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਵੀ ਲੱਗਦਾ ਇਹਨਾਂ ਦੇ ਵਾਸਤੇ ਕੰਮ ਨਹੀਂ ਰਹਿ ਗਿਆ ਹੁਣ।
ਹੁਣ ਵੇਖੋ, ਆਹ ਵੀ ਐਸਸੀਓ ਦੀ ਅਲਾਟਮੈਂਟ ਰੱਦ ਹੋਈ ਹੋਈ ਸੀ ਤੇ ਕਿਸੇ ਨੂੰ ਅਲਾਟ ਨਹੀਂ ਹੋਇਆ, ਤੇ ਪ੍ਰਾਪਰਟੀ ਵਾਲਿਆਂ ਨੇ ਰਿਕਾਰਡ 'ਚ ਪਤਾ ਕਰਾਇਆ ਤੇ ਉਹਦਾ ਜਾਲੀ ਕਾਗਜ਼ ਬਣਾਏ ਤੇ ਸਾਢੇ ਪੰਜ ਕਰੋੜ 'ਚ ਵੇਚਤਾ।
ਜੀ ਜੀ
ਬੰਦੇ ਤੇ ਚੂਨਾ ਲਾ ਗਏ ਨਾ ਇਹ।
ਚਲੋ ਅਸੀਂ ਤੇ
ਇੱਦਾਂ ਦੇ ਇੱਥੇ ਪਤਾ ਨਹੀਂ ਕਿੰਨੇ ਚੂਨੇ ਲੱਗੇ ਆ, ਕਿੰਨੀਆਂ ਫਾਈਲਾਂ ਗਾਇਬ ਹੋਈਆਂ। ਭਗਵੰਤ ਮਾਨ ਜੀ, ਬਦਲਾਵ ਤਦ ਤਦ ਦਿਖੂਗਾ। ਇੱਥੇ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਉਨਾਸੀ ਨੰਬਰ ਦੀ ਜਾਂਚ ਕਰਾਓ, ਇੱਕ ਸੌ ਪੈਂਤੀ ਫੁੱਟ ਦੀ ਜਾਂਚ ਕਰਾਓ, ਤੇ ਆਹ ਵਾਲੀ ਵੀ ਆਹ ਤੇ ਜਾਂਚ ਚਲੋ ਹੋ ਗਈ, ਬੰਦੇ ਫੜੇ ਗਏ, ਤੇ ਵੇਖੋ ਵੀ ਕਿੰਨੀਆਂ ਫਾਈਲਾਂ ਗਾਇਬ ਹੋਈਆਂ। ਤੇ ਅਧਿਕਾਰੀ ਇੱਦਾਂ ਦੇ ਲਾਓ ਜਿਹੜੇ ਜਨਤਾ ਨੂੰ ਜਵਾਬਦੇਹ ਹੋਣ, ਚੇਅਰਮੈਨ ਨੂੰ ਜਵਾਬਦੇਹ ਨਾ ਹੋਣ, ਜਿਹੜੇ ਜਨਤਾ ਕੋਲ ਪੁੱਛ ਗਿੱਛ ਕੇ ਗੁਨਾਹਗਾਰਾਂ ਦੇ ਗੁਨਾਹਾਂ ਨੂੰ ਛੁਪਾਉਣ ਨਾ, ਉਹਨਾਂ ਨੂੰ ਉਜਾਗਰ ਕਰਨ।
ਨਹੀਂ ਸਾਡਾ ਦੇਖੋ ਰਗੇ ਜੀ, ਇਹ 'ਚ ਸਾਡਾ ਇਹ ਮੰਨਣਾ ਹੈ ਕਿ ਇਹ ਚੋਰ ਚੋਰ ਮਸੇਰੇ ਭਾਈ ਇੱਕ ਦੂਸਰੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਕੋਈ ਚੀਜ਼ ਉਜਾਗਰ ਹੋ ਜਾਂਦੀ ਹੈ, ਫਿਰ ਕੋਈ ਕਿਸੇ ਕੋਈ ਵੀ ਅਫਸਰ ਜਾਂ ਅਧਿਕਾਰੀ ਦੱਸਣ ਨੂੰ ਤਿਆਰ ਕਿਉਂ ਨਹੀਂ ਹੁੰਦਾ? ਦੇਖੋ, ਹਰ ਕੰਮ ਵਾਸਤੇ ਮਾਨ ਸਾਹਿਬ ਅਸੀਂ ਤੁਹਾਨੂੰ ਵੀ ਸੰਪਰਕ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਮੰਤਰੀ ਸਾਹਿਬਾਨਾਂ ਨੇ ਵੀ ਇਹਨਾਂ ਅਫਸਰਾਂ ਨੂੰ ਫੋਨ ਕਰਕੇ ਇਹ ਪੁੱਛਣਾ ਵੀ ਹਾਂ ਵੀ ਕੀ ਹੈ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਸਟੈਂਡਿੰਗ ਆਰਡਰ ਪਾਸ ਕਰੋ, ਜਿਵੇਂ ਤੁਸੀਂ ਹੋਰ ਸਾਰੇ ਆਰਡਰ ਵੀ ਪਾਸ ਕਰਦੇ ਹੋ, ਵੀ ਲੋਕਾਂ ਨੂੰ ਕਿਉਂ ਜਾਣਕਾਰੀ ਇਹ ਨਹੀਂ ਦੇਣਗੇ? ਤੇ ਫਿਰ ਜੇ ਨਹੀਂ ਦੇਣਗੇ ਲੋਕਾਂ ਨੂੰ ਜਾਣਕਾਰੀ, ਤੇ ਫਿਰ ਕਾਹਦੀ ਪਾਰਦਰਸ਼ਤਾ, ਕਾਹਦਾ ਬਦਲਾਵ, ਕਾਹਦੀ ਟਰਾਂਸਪੇਰੈਂਸੀ ਤੇ ਕਾਹਦੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ?
ਵੇਖੋ,
ਇਸ ਕਰਕੇ ਤੁਸੀਂ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਸਲੂਟ ਹੈ, ਤੁਹਾਡੀ ਸਰਕਾਰ ਅੱਛਾ ਕੰਮ ਕਰ ਰਹੀ ਹੈ। ਅਸੀਂ ਬਹੁਤ ਸਾਰੀਆਂ ਆਪਣੇ ਜਿਹੜੇ ਪ੍ਰੋਗਰਾਮ ਉਹਦੇ ਵਿੱਚ ਕਹਿੰਦੇ ਆ ਕਿ ਮਾਨ ਸਾਹਿਬ ਤੁਸੀਂ ਅੱਛਾ ਕੰਮ ਕਰ ਰਹੇ ਹੋ, ਪਰ ਤੁਹਾਡੇ ਕੁਝ ਜਿਹੜੇ ਅਫਸਰ ਨੇ ਤੁਹਾਡੀ ਜਿਹੜੀ ਮਨਸ਼ਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ, ਉਹਨੂੰ ਢਾਹ ਲਿਆ ਲਾ ਰਹੇ। ਹਾਂਜੀ,
ਬਿਲਕੁਲ, ਰਾਈਟ ਟੂ ਇਨਫੋਰਮੇਸ਼ਨ ਐਕਟ ਚੰਗੀ ਤਰ੍ਹਾਂ ਸਰਕਾਰ ਕੋਲ ਲਾਗੂ ਨਹੀਂ ਹੋ ਰਿਹਾ। ਇਹ ਅਫਸਰ ਪਰਦਾ ਪਾ ਦਿੰਦੇ ਆ, ਦੱਸਦੇ ਹੀ ਕੁਛ ਨਹੀਂ, ਕਿਸੇ ਦਾ ਜਵਾਬ ਹੀ ਨਹੀਂ ਦਿੰਦੇ। ਜਿਹੜਾ ਜਵਾਬ ਨਹੀਂ ਦਿੰਦਾ ਉਹਨੂੰ ਕਰੋ ਸਸਪੈਂਡ, ਲਿਮਟ ਦੇ ਵਿੱਚ ਜਵਾਬ ਨਹੀਂ ਦਿੰਦਾ ਕਿਉਂ ਜਨਤਾ ਕੋ?
ਸਸਪੈਂਡ
ਤੁਸੀਂ ਵੇਖੋ, ਬਦਲਾਵ ਦੇ ਨਾਂ ਤੇ ਆਏ ਸੀ ਤੁਸੀਂ, ਉਦੋਂ ਕਹਿੰਦੇ ਸੀ ਵੀ ਲੋਕਪਾਲ ਲਿਆਵਾਂਗੇ, ਰਾਈਟ ਟੂ ਇਨਫੋਰਮੇਸ਼ਨ ਐਕਟ ਲੱਗੂਗਾ, ਭਾਵੇਂ ਆਹ ਮਜ਼ਬੂਤ ਕਰ ਦਿਆਂਗੇ ਇਹਨੂੰ, ਲਿਆਂਦਾ ਭਾਵੇਂ ਕਾਂਗਰਸ ਨੇ ਹੀ, ਵੀ ਤੁਸੀਂ ਹੁਣ ਕਰੋ ਇਹਨੂੰ ਕੁਛ ਕਰੋ।
ਮਜ਼ਬੂਤ ਕਰਾਂਗੇ। ਅੱਜ ਚਲੋ ਰਕੇਸ਼ ਜੀ, ਗੱਲ ਹੈ ਕਿ ਉਹ
ਇਹ ਤੇ ਰਾਈਟ ਟੂ ਇਨਫੋਰਮੇਸ਼ਨ ਐਕਟ ਤੇ ਇਹਨਾਂ ਜ਼ੀਰੋ ਹੀ ਕਰਤਾ ਸਰਕਾਰ ਦੇ ਵਿੱਚ।
ਨਾਲ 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 ਦੀ ਨਾਲ ਉਹ ਵਿਸ਼ਾਲ ਅਕਾਊਂਟੈਂਟ ਹੀ ਇਕੱਲਾ ਕੀ ਗੁਨੇਗਾਰ ਹੈ?
ਕੀ ਉਹਦੇ ਨਾਲ ਹੋਰ ਕਿਹੜੇ ਬੰਦੇ ਰਲੇ ਨੇ ਜਿਨ੍ਹਾਂ ਨੇ ਬਤਾਲੀ ਕਰੋੜ ਰੁਪਇਆ ਲੋਨ ਲੈਣ ਦੇ ਵਿੱਚ ਉਹਦੀ ਮਦਦ ਕੀਤੀ? ਉਹ ਜਨਤਕ ਕੀਤਾ ਜਾਵੇ ਵੀ ਉਹ ਇੱਕ ਸੌ ਛੱਬੀ ਕਰੋੜ ਰੁਪਇਆ ਕਿਸ ਨੂੰ ਜਾਰੀ ਹੋਇਆ, ਕਿਹੜੇ ਕਿਹੜੇ ਕੰਮਾਂ ਦਾ ਜਾਰੀ ਹੋਇਆ। ਅਸੀਂ ਚਾਹਾਂਗੇ ਵੀ ਤੁਸੀਂ ਇੱਕ ਟੀਮ ਅਪਾਇੰਟ ਕਰੋ, ਨਾਲ ਸਾਡੀ ਟੀਮ ਵੀ ਕੈਮਰਾ ਲਾ ਕੇ ਜਾਏਗੀ। ਮੈਂ ਤੇ ਰਕੇਸ਼ ਜੀ ਦੋਵੇਂ ਜਾਣੇ ਉਹਨਾਂ ਦੇ ਨਾਲ ਜਾਵਾਂਗੇ, ਪੂਰੀ ਵੀਡੀਓਗ੍ਰਾਫੀ ਕਰਾਂਗੇ ਵੀ ਕਿੱਥੇ ਕਿੱਥੇ ਕੰਮ ਹੋਇਆ, ਕਿਤੇ ਇਦਾਂ ਤਾਂ ਨਹੀਂ ਵੀ ਪੈਸੇ ਆਏ ਤੇ ਖਾ ਕੇ ਡਕਾਰ ਮਾਰਿਆ ਤੇ ਗਾਂਹ ਗਏ।
ਬਿਲਕੁਲ ਨਾਲ ਜਾਵਾਂਗੇ।
ਫੈਸਲਾ ਜਨਤਾ ਨੇ ਕਰਨਾ ਹੈ। ਅਸੀਂ ਸਾਰੀ ਜਿਹੜੀ ਤੱਥ ਹੈ ਉਹ ਜਨਤਾ ਦੇ ਦਰਬਾਰ 'ਚ ਰੱਖਦੇ ਹੈ ਵੀ ਕੀ ਚੱਲ ਰਿਹਾ ਹੈ, ਤੁਹਾਡੇ ਖੂਨ ਪਸੀਨੇ ਦੇ ਜਿਹੜੇ ਟੈਕਸ ਦੀ ਕਮਾਈ ਹੈ ਉਹ ਕਿਸ ਤਰ੍ਹਾਂ ਉਡਾਈ ਜਾ ਰਹੀ ਹੈ। ਇਹ ਤੁਸੀਂ ਜਿਹੜਾ ਇਹਦੇ ਤੇ ਵਿਚਾਰ ਕਰਨਾ ਹੈ ਕਿ ਤੁਸੀਂ ਮੁਫਤਖੋਰੀ 'ਚ ਹੀ ਲੱਗੇ ਰਹਿਣਾ ਹੈ, ਮੁਫਤ ਬਿਜਲੀ, ਮੁਫਤ ਆਟਾ ਦਾਲ ਲਈ ਜਾਓ ਤੇ ਬਸ ਇਹ ਜੋ ਮਰਜ਼ੀ ਕਰੀ ਜਾਣ। ਇਹ ਵੀ ਅਧਿਕਾਰੀਆਂ ਨੂੰ ਜਾਣਨਾ ਜਿਹੜਾ ਸਮਝ ਲੈਣਾ ਚਾਹੀਦਾ ਕਿ ਉਹ ਨੌਕਰਸ਼ਾਹ ਨੇ, ਜਨਤਾ ਦੇ ਨੌਕਰ। ਕੋਈ ਤੁਸੀਂ ਰੱਬ ਬਣ ਕੇ ਰਾਜੇ ਨਹੀਂ ਬਣ ਗਏ। ਸਾਡਾ ਮੁਲਕ ਹੁਣ ਆਜ਼ਾਦ ਹੋ ਚੁੱਕਿਆ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਵੀ ਬਹੁਤ ਸਾਰੀ ਆਉਣ ਲੱਗ ਪਈ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ।